ਜਿੰਨੀ ਵੱਡੀ ਗਿਣਤੀ ਵਿੱਚ ਉਹ ਆਏ, 80 ਦੇ ਕਰੀਬ ਵਿਅਕਤੀ ਜਦੋਂ ਆਏ ਆ ਸਟੇਜ ਤੇ, ਤੇ ਨਾ ਕਿਸੇ ਨੂੰ ਪੁਲਿਸ ਨੇ ਰੋਕਿਆ ਉਹਨਾਂ ਨੂੰ।
ਜੀ ਜੀ
ਚਲੋ ਆਏ ਇੱਥੇ ਤੇ ਅਸੀਂ ਤਾਂ ਉਹਨੂੰ ਕਿਹਾ ਵੀ ਗੱਲ ਹੈਗੀ ਹੈ ਤੇ ਬੈਠ ਕੇ ਕਰ ਲਓ, ਪਰ ਉਹ ਅੱਗੋਂ ਹੱਥੋਂ ਪਾਈ ਤੇ ਉਤਰ ਆਏ ਤੇ ਇੱਥੇ ਵੀ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ
ਵੀ ਉਹਦੇ ਵਿੱਚ ਜਿਹੜੇ ਬੰਦੇ ਅਗਵਾਈ ਕਰ ਰਹੇ ਸੀਗੇ ਉਹ ਕੁਛ ਤਾਂ bjp ਦੇ ਬੰਦੇ ਸੀਗੇ ਤੇ ਕੁਛ ਉਹਨਾਂ ਦੇ ਵਿੱਚੋਂ ਉਹ ਬੰਦੇ ਸੀ ਜਿਹੜੇ ਇੱਥੇ ਮਾਈਨਿੰਗ ਦਾ ਕੰਮ ਕਰਦੇ ਆ, ਰੇਤਾ ਦੀ ਕਾਲਾਬਾਜ਼ਾਰੀ ਕਰਦੇ ਘੱਗਰ ਚੋਂ ਕੱਢ ਕੇ।
ਹਾਂਜੀ
ਹੁਣ ਮੋਰਚਾ ਲੱਗਾ ਹੋਣ ਕਾਰਨ ਉਹਨਾਂ ਦੀ ਕਾਲਾਬਾਜ਼ਾਰੀ ਬੰਦ ਹੋਈ ਪਈ ਆ। ਦੇ ਸਾਹਮਣੇ ਆਏ ਆ, ਇੱਕ ਤਾਂ ਵਿਸ਼ਾਲ ਬੱਤਰਾ ਵਾ ਅੰਬਾਲੇ ਤੋਂ, ਇਹ ਕੱਪੜਾ ਵਪਾਰੀ ਆ, bjp ਦਾ ਬੰਦਾ ਵਾ।
ਜੀ ਜੀ ਜੀ
ਇੱਕ ਕੋਈ ਵੀ ਦਲਬੀਰ ਸਿੰਘ ਬਿੱਟੂ ਬਾਬਾ ਵਾ ਰਾਜਗੜ੍ਹ ਤੋਂ, ਇੱਕ ਸੋਨੂ ਹੈਗਾ ਵਾ, ਸੋਨੂ ਸਰਵਿਸ ਸਟੇਸ਼ਨ ਚਲਾਉਂਦਾ ਉਹ, ਤੇ ਇੱਕ ਪ੍ਰਧਾਨ ਜੀ ਮਾੜੇ ਜਿਹੇ ਵਿਆਜ ਨਾਮ ਵਾਲਾ ਪੱਤਰਕਾਰ।
ਜੀ। ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਵੀ ਬੰਦੇ ਸੀਗੇ ਵਿੱਚ।
ਹਾਂਜੀ ਹਾਂਜੀ ਹਾਂਜੀ, ਗਰਲਾਲ ਦਾ ਖਾਸ ਬੰਦਾ ਵਾ ਮਿੰਟੂ ਰਾਜਗੜ੍ਹ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਬਲਦੇਵ ਸਿੰਘ ਜੀਰੇ ਜੀ, ਅੱਜ ਜਿਹੜੀ ਘਟਨਾ Shambhu ਸਟੇਜ ਤੇ ਵਾਪਰੀ ਹੈ, ਕੀ ਹੈ ਜੀ ਸਾਰੀ ਘਟਨਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਘਟਨਾ ਨੂੰ?
ਦੇਖੋ ਜੀ, ਅੱਜ ਇਹ ਬਹੁਤ ਗਿਣ ਮਿੱਥ ਕੇ ਇਹ ਕੀਤਾ ਗਿਆ, ਕਿਉਂਕਿ ਜਿੰਨੀ ਵੱਡੀ ਗਿਣਤੀ ਵਿੱਚ ਉਹ ਆਏ, 80 ਦੇ ਕਰੀਬ ਵਿਅਕਤੀ ਜਦੋਂ ਆਏ ਆ ਸਟੇਜ ਤੇ, ਤੇ ਨਾ ਕਿਸੇ ਨੂੰ ਪੁਲਿਸ ਨੇ ਰੋਕਿਆ ਉਹਨਾਂ ਨੂੰ, ਕਿਉਂਕਿ ਇਹ ਤਾਂ ਹੈ ਨਹੀਂਗਾ ਵੀ ਇੰਟੈਲੀਜੈਂਸੀ ਨੂੰ ਪਤਾ ਨਹੀਂ ਸੀਗਾ ਕਿ ਕੋਈ ਆ ਰਹੇ ਆ, ਕੋਈ ਹਮਲਾ ਕਰਨ ਆ ਰਹੇ ਆ।
ਜੀ ਜੀ ਜੀ
ਚਲੋ ਆਏ ਇੱਥੇ ਤੇ ਅਸੀਂ ਤਾਂ ਉਹਨੂੰ ਕਿਹਾ ਵੀ ਗੱਲ ਹੈਗੀ ਹੈ ਤੇ ਬੈਠ ਕੇ ਕਰ ਲਓ, ਪਰ ਉਹ ਅੱਗੋਂ ਹੱਥੋਂ ਪਾਈ ਤੇ ਉਤਰ ਆਏ ਤੇ ਬਹੁਤ ਮੁਸ਼ਕਿਲ ਸਟੇਜ ਤੇ ਵੀ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ। ਅੱਛਾ ਜੀ।
ਚਲੋ ਇੱਥੇ ਆਪਣੀ ਜਨਤਾ ਸੀਗੀ ਤੇ ਚਲੋ ਇਸ ਗੱਲ 'ਚ ਕਾਮਯਾਬ ਤਾਂ ਨਹੀਂ ਹੋ ਸਕੇ ਉਹ, ਪਰ ਉਹ ਇੱਕ ਪਿੱਛੇ ਜਿਹੜਾ ਕੰਮ ਕਰਦੀ ਸੀ ਗੱਲ ਵੀ ਆਹ ਤੁਸੀਂ ਧਰਨਾ ਚੱਕੋ ਤੇ ਰਾਹ ਖਾਲੀ ਕਰਾਓ, ਅਸੀਂ ਪਿੰਡਾਂ ਔਖੇ ਹੋ ਰਹੇ ਆ, ਤੇ ਅਸੀਂ ਉਹਨੂੰ ਸਾਫ਼ ਕਿਹਾ ਵੀ ਅਸੀਂ ਰੋਡ ਨਹੀਂ ਰੋਕੇ ਹੋਏ, ਅਸੀਂ ਇੱਥੇ 13 ਤਰੀਕ ਨੂੰ ਆਏ, ਰੋਡ ਤਾਂ 8 ਤਰੀਕ ਦਾ ਬੰਦ ਆ ਤੇ 8 ਤਰੀਕ ਦਾ ਬੰਦ ਆ ਰੋਡ ਤਾਂ, ਤੇ ਇਹ ਤੁਸੀਂ ਅਸੀਂ ਤੁਹਾਡੇ ਨਾਲ ਲੱਗਦੇ ਆ, ਚਲੋ ਸਰਕਾਰ ਨੂੰ ਕਹੀਏ ਵੀ ਖੋਲੋ ਰਸਤਾ, ਖੋਲੋ ਸਰਕਾਰ।
ਜੀ ਹਾਂਜੀ ਜੀ ਹਾਂਜੀ ਹਾਂਜੀ
ਪਰ ਉਹ ਸਰਕਾਰ ਵਾਲੇ ਪਾਸੇ ਜਾਣ ਤੋਂ ਬਿਨਾਂ ਉਹਨਾਂ ਦਾ ਮੁੱਖ ਮਕਸਦ ਇਹੀ ਸੀ ਵੀ ਜਿਹੜਾ ਧਰਨਾ ਖਰਾਬ ਕੀਤਾ ਜਾਵੇ।
ਜੀ
ਉਹ ਸਾਨੂੰ ਬਾਅਦ ਚ ਪਤਾ ਲੱਗਾ ਵੀ ਉਹਦੇ ਵਿੱਚ ਜਿਹੜੇ ਬੰਦੇ ਅਗਵਾਈ ਕਰ ਰਹੇ ਸੀਗੇ ਉਹ ਕੁਛ ਤਾਂ bjp ਦੇ ਬੰਦੇ ਸੀਗੇ ਤੇ ਕੁਛ ਉਹਨਾਂ ਦੇ ਵਿੱਚੋਂ ਉਹ ਬੰਦੇ ਸੀ ਜਿਹੜੇ ਇੱਥੇ ਮਾਈਨਿੰਗ ਦਾ ਕੰਮ ਕਰਦੇ ਆ, ਰੇਤਾ ਕਾਲਾ ਰੇਤਾ ਦੀ ਕਾਲਾਬਾਜ਼ਾਰੀ ਕਰਦੇ ਘੱਗਰ ਚੋਂ ਕੱਢ ਕੇ।
ਹਾਂਜੀ
ਹੁਣ ਮੋਰਚਾ ਲੱਗਾ ਹੋਣ ਕਾਰਨ ਉਹਨਾਂ ਦੀ ਕਾਲਾਬਾਜ਼ਾਰੀ ਬੰਦ ਹੋਈ ਪਈ ਹੈ।
ਜੀ।
ਤੇ ਉਹ ਇੱਕ ਪੂਰੇ ਪੁਆਧ ਦਾ ਜਿਵੇਂ ਨਾਮ ਬਦਨਾਮ ਕਰਨਾ ਹੁੰਦਾ, ਇਸ ਤਰ੍ਹਾਂ ਕਰ ਰਹੇ ਸੀ, ਸਾਰੇ ਪਿੰਡਾਂ ਦੇ ਲੋਕ ਔਖੇ ਆ।
ਹਾਂਜੀ।
ਪਰ ਇਹਦਾ ਜਵਾਬ ਅੱਜ ਪੁਆਧ ਵਾਲਿਆਂ ਨੇ ਬਹੁਤ ਵਧੀਆ ਦਿੱਤਾ ਉਹਨਾਂ ਨੂੰ।
ਹਾਂਜੀ।
ਜਦੋਂ ਹੀ ਪੁਆਧ ਦੇ ਪਿੰਡਾਂ ਨੂੰ ਪਤਾ ਲੱਗਾ ਵੀ ਕੋਈ ਉੱਥੇ ਮੋਰਚੇ ਦੇ ਉੱਤੇ ਗੜਬੜ ਹੋਈ ਹੈ, ਤੇ ਮੁੰਡੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੁੰਡੇ ਧੜਾ ਧੜ ਇੱਥੇ ਪਹੁੰਚ ਗਏ ਤੇ ਉਹਨਾਂ ਨੇ ਵੀ ਆ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹ ਚਲੋ ਮੁੜ ਕੇ ਚਲੇ ਗਏ ਇੱਥੋਂ ਉਹ।
ਹਾਂਜੀ। ਹਾਂਜੀ। ਜੀ। ਜੀ। ਜੀ, ਕਿੱਥੋਂ ਦੇ ਰਹਿਣੇ ਵਾਲੇ ਕਿੱਥੋਂ ਦੇ ਸੀਗੇ ਜੀ, ਕੁਝ ਪਤਾ ਲੱਗਿਆ ਉਹ?
ਤੇ ਇਹ ਜੀ ਕੁਛ ਨਾਮ ਸਾਡੇ ਸਾਹਮਣੇ ਆਏ ਆ।
ਜੀ।
ਇੱਕ ਤਾਂ ਵਿਸ਼ਾਲ ਬੱਤਰਾ ਵਾ ਅੰਬਾਲੇ ਤੋਂ, ਇਹ ਕੱਪੜਾ ਵਪਾਰੀ ਆ, bjp ਦਾ ਬੰਦਾ ਵਾ।
ਜੀ। ਜੀ।
ਇੱਕ ਕੋਈ ਵੀ ਦਲਬੀਰ ਸਿੰਘ ਬਿੱਟੂ ਬਾਬਾ ਵਾ ਰਾਜਗੜ੍ਹ ਤੋਂ।
ਜੀ।
ਇੱਕ ਸੋਨੂ ਹੈਗਾ ਵਾ, ਸੋਨੂ ਸਰਵਿਸ ਸਟੇਸ਼ਨ ਚਲਾਉਂਦਾ ਉਹ। ਤੇ ਇੱਕ ਪ੍ਰਧਾਨ ਜੀ ਮਾੜੇ ਜਿਹੇ ਵਿਆਜ ਨਾਮ ਵਾਲਾ ਪੱਤਰਕਾਰ ਆ, ਮਾੜਾ ਪੱਤਰਕਾਰ ਮਿੰਟੂ ਆ ਰਾਜਗੜ੍ਹ ਤੋਂ, ਇਹ gurlal ghanaour ਦਾ ਬੰਦਾ MLA ਦਾ।
ਜੀ। ਜੀ।
ਇੱਕ ਜੈਪਾਲ ਆ ਭੱਠੇ ਵਾਲਾ ਕਹਿੰਦੇ ਆ, ਰਾਜਗੜ੍ਹ ਤੋਂ ਹੀ ਉਹ ਆ।
ਅੱਛਾ ਜੀ, ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਵੀ ਬੰਦੇ ਸੀਗੇ ਵਿੱਚ?
ਇੱਕ ਮੋਹਨ, ਹਾਂਜੀ ਹਾਂਜੀ ਹਾਂਜੀ, ਗਰਲਾਲ ਦਾ ਖਾਸ ਬੰਦਾ ਵਾ ਮਿੰਟੂ ਰਾਜਗੜ੍ਹ, gurlal ghanaour MLA ਦਾ।
ਜੀ।
ਇੱਕ ਜੈਪਾਲ ਭੱਠੇ ਵਾਲਾ, ਉਹ ਵੀ ਰਾਜਗੜ੍ਹ ਤੋਂ ਆ। ਇੱਕ ਮੋਹਨ ਸਿੰਘ ਗੋਇਲ ਅੰਬਾਲੇ ਤੋਂ ਆ।
ਜੀ। ਜੀ।
ਇੱਕ ਮੰਗਲਦੀਪ ਸਿੰਘ ਆ ਤੇ ਰਾਜਨ ਕੰਸਰਾ, ਇਹ ਕੁਛ ਅੰਬਾਲੇ ਤੋਂ ਆ। ਸੋ ਕੁਛ ਅੰਬਾਲੇ ਤੋਂ ਬੰਦੇ, ਕੁਛ ਇੱਥੇ ਰਾਜਗੜ੍ਹ ਪਿੰਡ ਆ ਤੇ ਇੱਕ ਪੇਪਲਾ ਪਿੰਡ ਆ, ਉਹਦੇ ਚ ਜਿਹੜੇ bjp ਦੇ ਹੈਗੇ ਆ ਬੰਦੇ ਤੇ ਉਹੋ ਹੀ ਸੀਗੇ ਤੇ ਜਿਨ੍ਹਾਂ ਨੇ ਇਹ ਸਾਰਾ ਅੱਜ ਖਰਾਬੀ ਕੀਤੀ।
ਜੀ। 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 ਜੀ, ਤੇ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ, ਕਿਸ ਤਰ੍ਹਾਂ ਦੇਖ ਰਹੇ ਹੋ? ਤੁਸੀਂ ਕਹਿ ਰਹੇ ਹੋ ਕਿ gurlal ghanaour ਦੇ ਵੀ ਬੰਦੇ ਸੀਗੇ ਵਿੱਚ ਤੇ ਪੰਜਾਬ ਦੇ ਵਿੱਚ ਆ ਕੇ ਹੁੱਲੜਬਾਜ਼ੀ ਕੀਤੀ ਗਈ ਹੈ, ਤੁਸੀਂ ਕਹਿੰਦੇ ਹੋ ਹਰਿਆਣੇ ਦੇ ਵੀ ਬੰਦੇ ਸੀਗੇ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ?
ਦੇਖੋ, ਇਹ ਕਾਰਜਕਾਰੀ ਹਜੇ ਤੁਸੀਂ ਇੱਕ ਦੋ ਦਿਨਾਂ ਤੱਕ ਦੇਖਿਆ ਜੇ ਅਸੀਂ ਪੂਰੀ ਪ੍ਰੈਸ ਕਾਨਫਰੰਸ ਕਰਕੇ ਨੰਗੇ ਕਰਾਂਗੇ।
ਜੀ।
ਹਾਲ ਦੀ ਘੜੀ ਤਾਂ ਸਾਨੂੰ ਇਹ ਵੀ ਖਬਰਾਂ ਮਿਲ ਰਹੀਆਂ ਵਾ ਵੀ ਇੱਥੇ ਨੌਜਵਾਨਾਂ ਨੇ ਸੁਧਾਰਥੀ ਪਿੰਡ ਆ ਇਤਨਾ, ਇੱਥੇ ਇੱਕ ਹੋਰ ਪਿੰਡ ਆ, ਮੇਰਾ ਨਾਂ ਭੁੱਲ ਗਿਆ, ਉਹ ਪਿੰਡ ਦੇ ਲੋਕਾਂ ਨੇ ਲੋਕਾਂ ਦੀ ਸਹੂਲਤ ਵਾਸਤੇ ਇੱਕ ਪੁਲ ਬਣਾਇਆ ਸੀ ਵੀ ਮੋਰਚਾ ਵੀ ਲੱਗਾ ਰਵੇ ਤੇ ਲੋਕ ਲੰਘਦੇ ਵੀ ਰਹਿਣ ਉੱਥੋਂ ਵੀ।
ਜੀ। ਅੱਛਾ ਜੀ, ਆਰਜੀ ਪੁਲ ਬਣਾਇਆ ਸੀਗਾ ਕੋਈ?
ਪਰ ਤੇ ਕੁਛ ਆਰਜੀ ਪੁਲ ਬਣਾਇਆ ਸੀਗਾ ਤੇ ਲੋਕਾਂ ਨੇ MLA ਤੋਂ ਮੰਗ ਕੀਤੀ ਵੀ ਇੱਥੇ ਉੱਤੇ ਪਵਾ ਦੇ, ਰੋੜਾ ਪਵਾ ਦੇ ਜਾਂ ਪੱਕਾ ਕਰ ਦੇ ਇਹਨੂੰ।
ਹਾਂਜੀ।
ਤੇ ਉਹ ਸੁਣਿਆ ਵਾ, ਹਜੇ ਕਿੰਨੀ ਗੱਲ ਠੀਕ ਹੈ ਕਿੰਨੀ ਗਲਤ ਨਹੀਂ ਮੈਂ ਕਹਿ ਸਕਦਾ, ਪਰ ਲੋਕਲ ਲੋਕ ਦੱਸਦੇ ਆ ਵੀ ਘਨੌਰ, gurlal ghanaour ਨੇ ਇਹ ਕਿਹਾ ਵੀ ਪਹਿਲਾਂ ਜਾ ਕੇ ਧਰਨਾ ਚੁਕਾਓ, ਜੇ ਤੁਸੀਂ ਧਰਨਾ ਚੁਕਾ ਦੋਗੇ ਮੈਂ ਤੁਹਾਡਾ ਆਹ ਰਾਹ ਵੀ ਪੱਕਾ ਕਰ ਦੂੰਗਾ। ਸੋ ਇਹ ਜਿਹੋ ਜਿਹੀਆਂ ਗੱਲਾਂ ਆ ਰਹੀਆਂ ਵਾ ਵੀ ਇਹ ਲੋਕ ਜਿੰਨੇ bjp ਇਕੱਲੀ ਵਿਰੋਧੀ ਨਹੀਂ ਗੀ, ਆਮ ਆਦਮੀ ਪਾਰਟੀ ਦਾ ਰਵੱਈਆ ਵੀ ਕੋਈ ਕਿਸਾਨਾਂ ਪ੍ਰਤੀ ਚੰਗਾ ਨਹੀਂ ਆਇਆ।
ਹਾਂਜੀ।
ਆਉਣ ਵਾਲੇ ਦਿਨਾਂ 'ਚ ਅਸੀਂ ਹਜੇ ਹੋਰ ਤੱਥ ਰਿਪੋਰਟਾਂ ਇਕੱਠੀਆਂ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਪੂਰੀ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਮੀਡੀਆ ਵਾਲੇ ਸਾਰੇ ਭਰਾਵਾਂ ਨੂੰ ਸੱਦ ਕੇ ਤੱਥਾਂ ਸਹਿਤ ਜਿਹੜੇ ਬੰਦੇ ਗੜਬੜ ਕਰ ਰਹੇ ਆ ਉਹਨਾਂ ਦਾ ਸਾਰਿਆਂ ਦਾ ਨਾਂ ਉਜਾਗਰ ਕਰਾਂਗੇ।
ਜੀ। ਜੀ ਜੀ। ਤੇ ਇੱਥੇ ਜੀ ਕਿਸਾਨਾਂ ਦੀ ਗਿਣਤੀ ਹੁਣ ਕਿਸ ਤਰ੍ਹਾਂ ਹੈ, ਕਿੱਦਾਂ ਚੱਲ ਰਿਹਾ ਹੈ ਮੋਰਚਾ?
ਕਿਸਾਨਾਂ ਦੀ ਗਿਣਤੀ ਜੀ 700-800 ਦੀ ਗਿਣਤੀ ਹੈਗੀ ਆ ਹਜੇ, ਤੇ ਹੁਣ ਕੱਲ੍ਹ ਤੋਂ ਬਾਅਦ ਵਧਾਵਾਂਗੇ ਗਿਣਤੀ, ਹਜ਼ਾਰਾਂ 'ਚ ਕਰਾਂਗੇ।
ਜੀ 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 ਜੀ। ਤੇ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈ ਇਸ ਸੰਬੰਧ ਵਿੱਚ ਤੁਹਾਡੀ ਅੱਜ?
ਪ੍ਰਸ਼ਾਸਨ ਨੂੰ ਅਸੀਂ ਜੀ ਐਸਐਸਪੀ ਪਟਿਆਲਾ ਨੂੰ ਲਿਖਤੀ ਦਰਖਾਸਤ ਦੇਵਾਂਗੇ, ਬਾਈ ਨੇਮ ਬੰਦਿਆਂ ਦਾ ਦੱਸਾਂਗੇ ਤੇ ਫਿਰ ਦੇਖਦੇ ਹਾਂ ਪ੍ਰਸ਼ਾਸਨ ਕੀ ਕਾਰਵਾਈ ਕਰਦਾ।
ਜੀ ਜੀ ਜੀ, ਧੰਨਵਾਦ ਜੀ।
ਧੰਨਵਾਦ।